ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਆਜੋ ਕਰਾ ਅਸੀਂ ਦੂਜਾ ਭਾਗ ਵੀ ਲੈ ਆਏ ਕੈਨੇਡਾ ਦਾ। ਦੇਖੋ ਸਾਡਾ ਕੈਨੇਡਾ ਦਾ, ਅਤੇ ਦੇਖੋ ਜੀ, ਹੈਂ ਸੋਹਣੇ ਸੋਹਣੇ ਸਾਡੇ ਬਹੁਤ ਸੋਹਣੇ ਸੋਹਣੀਆਂ ਬਿਲਡਿੰਗਾਂ ਨੇ, ਵੱਡੀਆਂ ਵੱਡੀਆਂ ਹਵੇਲੀਆਂ ਨੇ। ਹਾਂਜੀ, ਦੇਖੋ ਜੀ, ਹਾਂਜੀ, ਇਹ ਸਾਡੇ ਬਾਬੇ ਦਾ ਘਰ ਹੈ। ਅਤੇ ਆਹ ਜਾਓ ਜੀ, ਤੁਹਾਨੂੰ ਦਿਖਾਉਣਾ ਸਾਡਾ ਕੈਨੇਡਾ।
ਚੱਲ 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 ਚੱਲ।
ਅਤੇ ਇੱਥੇ ਕੋਈ ਸਾਡੇ ਕੋਈ ਪਾਰਕਿੰਗ ਨਹੀਂ, ਕੁਛ ਨਹੀਂ, ਸਾਡਾ ਖੁੱਲ੍ਹਾ ਹੀ ਚੱਲਦਾ ਸਾਰਾ ਕੁਛ। ਹਾਂਜੀ, ਅਤੇ ਨਾ ਕਿਤੇ ਕੋਈ ਜੁਰਮਾਨਾ ਕਰਨ ਵਾਲਾ ਗਾ, ਕਿਤੇ ਮਰਜ਼ੀ ਗੱਡੀ ਖੜ੍ਹਾਓ, ਕਿੱਧਰ ਮਰਜ਼ੀ ਜਾਓ, ਜਿੱਧਰ ਨੂੰ ਜੀਅ ਕਰੇ ਜਾਓ। ਹਾਂਜੀ, ਆਹ ਦੇਖੋ ਜੀ, ਕੋਈ ਨਹੀਂ ਇੱਥੇ ਨਾ ਕੋਈ ਪੀ ਆ, ਨਾ ਚੀ ਆ, ਨਾ ਕੋਈ ਪਾਰਕਿੰਗ ਆ, ਨਾ ਕੁਛ ਨਹੀਂ ਜੀ, ਸਾਰਾ ਖੁੱਲ੍ਹਾ ਹੀ ਹੈ ਸਾਡਾ ਕੈਨੇਡਾ। ਹਾਂਜੀ, ਦੇਖੋ ਜੀ, ਦੇਖੋ ਜੀ ਬਿਲਡਿੰਗ ਦੇਖੋ ਜੀ, ਸਾਡੇ ਘਰਾਂ ਦੇ ਗੇਟ ਦੇਖੋ ਜੀ। ਹੈਂ, ਇਹ ਕੈਨੇਡਾ ਤੋਂ ਵੀ ਕੁਝ ਜ਼ਿਆਦਾ ਹੀ ਸੋਹਣਾ ਲੱਗਦਾ ਮੈਨੂੰ ਤਾਂ। ਹੈਂ ਜੀ, ਖੁੱਲ੍ਹੀ ਸਾਰੀ ਹਵਾ, ਵਧੀਆ ਵਧੀਆ ਲੋਕ, ਹੈਂ, ਇੱਕ ਦੂਜੇ ਨੂੰ ਸਾਰੇ ਜਾਣਦੇ ਨੇ। ਦੇਖ ਲਓ ਇੱਥੇ ਨਾ ਕੋਈ ਗੱਡੀ ਦੀ ਪਾਰਕਿੰਗ ਆ, ਨਾ ਕੋਈ ਲੱਗਿਆ ਹੋਇਆ ਗਾ, ਰਾਈਟ ਆਓ, ਲੈਫਟ ਜਾਓ, ਇੱਥੇ ਖੜ੍ਹੋ, ਨਾ ਟੈਲੀ ਕੈਮਰਾ ਕੋਈ, ਨਾ ਕੋਈ ਜੁਰਮਾਨਾ, ਕੁਛ ਨਹੀਂ। ਸਿੱਧੀ ਸਾਦੀ ਲਾਈਫ ਆ, ਕਿਵੇਂ ਮਰਜ਼ੀ ਜੀਓ ਜੀ। ਦੇਖੋ ਜੀ, ਦੇਖੋ ਜੀ ਕੈਨੇਡਾ, ਦੇਖੋ ਜੀ, ਆ ਜਾਓ ਜੀ। ਦੇਖੋ ਜੀ ਸਾਡੇ ਕੈਨੇਡਾ ਦੀਆਂ ਸੜਕਾਂ, ਸੜਕਾਂ ਦੇਖੋ ਜੀ ਸਾਡੀਆਂ। ਹਾਂਜੀ, ਤਾਜ਼ੀ ਤਾਜ਼ੀ ਹਵਾ, ਵਿੱਚ ਹੀ ਸਾਈਕਲ ਚੱਲਦੇ ਨੇ, ਵਿੱਚ ਹੀ ਗੱਡੀਆਂ, ਵਿੱਚ ਹੀ ਟਰੈਕਟਰ, ਵਿੱਚ ਹੀ ਗਾਵਾਂ, ਮੱਝਾਂ, ਸਾਰਾ ਕੁਛ ਹੀ ਵਿੱਚ ਹੀ ਚੱਲਦਾ ਸਾਡਾ ਜੀ। ਦੇਖੋ ਜੀ, ਕੋਈ ਮਿਊਂਸੀਪਲ ਕਮੇਟੀ ਨਹੀਂ ਇੱਥੇ, ਨਾ ਕੋਈ ਆਵੇ ਨਾ ਜਾਵੇ। ਹੈਂ, ਆਹ ਦੇਖੋ ਜੀ, ਹੈਂ, ਕਿਤੇ ਮਰਜ਼ੀ ਰੁਕੋ, ਕਿਤੇ ਮਰਜ਼ੀ ਜਾਓ, ਖੁੱਲ੍ਹੀਆਂ ਜ਼ਮੀਨਾਂ, ਖੁੱਲ੍ਹੀ ਤਾਜ਼ਾ ਹਵਾ। ਹੈਂ ਜੀ, ਇਹਨੂੰ ਕਹਿੰਦੇ ਕੈਨੇਡਾ। ਹਾਂਜੀ, ਸਿੱਧੀ ਸਾਦੀ ਲਾਈਫ। ਦੇਖੋ ਜੀ ਸਾਡੇ ਪਿੰਡ ਦੀਆਂ ਗਲੀਆਂ। ਹਾਂਜੀ, ਧੂੜ ਮਾੜੀ ਮੋਟੀ ਮਿੱਟੀ ਮੁੱਟੀ ਜਿਹੀ ਆ, ਇੰਨੀ ਵੀ ਨਹੀਂ ਹੈ। ਹੈਂ, ਦੇਖੋ ਜੀ, ਉਹੀ ਕੰਧਾਂ, ਉਹੀ ਸਭ ਕੁਛ।
ਇੱਥੇ ਟਰੈਕਟਰ ਕੱਲ।
ਦੇਖੋ ਜੀ ਕੈਨੇਡਾ ਜੀ। ਹੈਂ ਜੀ, ਕੈਨੇਡਾ ਵਾਲਿਆਂ ਨੂੰ ਤਾਂ ਐਂ ਲੱਗਦਾ ਵੀ ਇਹ ਕੀ ਹੈ ਨਾ, ਇਹ ਸਾਡਾ ਕੈਨੇਡਾ ਤਾਂ ਹੋਰ, ਇਹ ਸਾਡਾ ਕੈਨੇਡਾ ਹੀ, ਇਹ ਸਾਡਾ ਬਹੁਤ ਸੋਹਣਾ ਕੈਨੇਡਾ ਗਾ। ਦੇਖੋ ਜੀ, ਕੁਛ ਮਰਜ਼ੀ ਕਰੋ ਜੀ ਸਾਡੇ ਕੈਨੇਡਾ 'ਚ, ਖੁੱਲ੍ਹਾ ਕੈਨੇਡਾ ਕਹਿੰਦੇ ਸਾਡੇ ਕੈਨੇਡਾ ਨੂੰ। ਹਾਂਜੀ, ਦੇਖੋ ਜੀ, ਦੇਖੋ ਜੀ ਕੈਨੇਡਾ ਸਾਡਾ।
ਹੁਣ ਹਵੇਲੀ ਕੋਲ
ਇਹ ਸਾਡੇ ਕੈਨੇਡਾ ਵਿੱਚ ਨਾ ਛੱਪੜ ਵੀ ਹੁੰਦੇ ਆ ਜੀ ਨਹਾਉਣ ਧੋਣ ਨੂੰ ਮੱਝਾਂ ਦੇ, ਅਤੇ ਸਭ ਕੁਝ ਫ੍ਰੀ ਹੈ ਜੀ ਇੱਥੇ। ਹਾਂਜੀ, ਇਹ ਸਾਡੇ ਪਿੰਡ ਦਾ ਜੀ ਗੁਰਦੁਆਰਾ ਜੀ। ਹਾਂਜੀ, ਸਾਡੇ ਕੈਨੇਡਾ ਦਾ ਜਾਣੀ ਕਿ ਇਹ ਸਾਡੇ ਕੈਨੇਡਾ ਦਾ ਗੁਰਦੁਆਰਾ ਸਾਰੇ ਪਿੰਡ ਦਾ ਹੀ ਹੁੰਦਾ। ਇਹ ਨਹੀਂ ਵੀ ਕੈਨੇਡਾ ਵਿੱਚ ਵੀ ਹਾਂ ਵੰਡ ਵਡਾਈ ਹੈ, ਇੱਥੇ ਕੋਈ ਵੰਡਾ ਵਡਾਈ ਨਹੀਂ, ਇੱਥੇ ਗੁਰਦੁਆਰਾ ਇੱਕ ਹੀ ਹੁੰਦਾ। ਆਹ ਸੱਥ ਆ ਗਈ ਸਾਡੀ, ਦੇਖੋ ਜੀ। ਹੈਂ, ਆਹ ਤਾਂ ਮੈਨੂੰ ਮੇਨ ਅੱਡਾ ਲੱਗਦਾ ਸਾਡੇ ਕੈਨੇਡਾ ਦਾ। ਦੇਖੋ ਜੀ ਪੁਰਾਣੀਆਂ ਬਿਲਡਿੰਗਾਂ, ਪੁਰਾਣੇ ਘਰ ਹੈ ਜੀ। ਦੇਖੋ ਜੀ ਕੈਨੇਡਾ, ਇਹੋ ਜਿਹਾ ਕੈਨੇਡਾ ਕਿੱਥੋਂ ਲੱਭਣਾ ਸੀ?
ਠੀਕ ਆ।
ਕੈਨੇਡਾ ਵਾਲੇ ਵੀ ਜਾਣਦੇ ਹੋਣੇ ਵੀ ਹਾਂ ਕੈਨੇਡਾ ਅਸਲੀ ਤਾਂ ਇਹੀ ਹੈ। ਹਾਂਜੀ, ਦੇਖੋ ਜੀ ਕੈਨੇਡਾ। ਅਗਲੀ ਵਾਰ ਫਿਰ ਕੁਝ ਦਿਖਾਵਾਂਗੇ ਅਤੇ ਅੱਜ ਇੰਨਾ ਹੀ ਬਹੁਤ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦਿਖਾਉਣਾ।